ਸਿਖਰ ਦੁਪਹਿਰਾ ਹੈ, ਅਜਿਹੇ 'ਚ ਹੀ ਤੁਸੀਂ ਕਿਉਂ ਕੰਮ ਕਰਨ ਲੱਗੇ ਹੋਏ ਹੋ? ਸ਼ਾਮ ਨੂੰ ਵੀ ਕਰਿਆ ਜਾ ਸਕਦਾ, ਜੋ ਸਵੇਰੇ ਕਰਿਆ ਜਾ ਸਕਦਾ ਸੀ ਇਹ ਤਾਂ।
ਰੱਖਿਆ ਸ਼ਾਮ ਨੂੰ ਵੀ ਜਾ ਸਕਦਾ ਸੀ, ਪਰ ਇਹਦਾ ਕਾਰਨ ਇਹ ਹੈ ਕਿ ਸਰ ਸਵੇਰ ਦੀ ਲਾਈਟ ਬੰਦ ਹੈ, ਬੱਚੇ ਬਾਹਰ ਬੈਠੇ ਆ।
ਅ, ਠੀਕ ਹੈ।
ਜਿਵੇਂ ਆਪਾਂ ਦੇਖ ਰਹੇ ਹਾਂ।
ਨਹੀਂ, ਪ- ਤਕਰੀਬਨ ਥੋੜੇ ਥੋੜੇ ਪੈਸੇ ਇਕੱਠੇ ਕਰਦੇ ਹੁੰਦੇ ਸੀ ਉਦੋਂ, ਤਾਂ ਜੇ ਘਰ ਵਾਲਾ ਟਰਾਂਸਫਾਰਮ ਫੁੱਕ ਗਿਆ ਤਾਂ ਉਹ ਘਰਾਂ ਵਾਲੇ ਪੈਸੇ ਇਕੱਠੇ ਕਰਦੇ ਹੁੰਦੇ ਸੀ, ਤਾਂ ਹੁਣ ਇਸ ਤਰ੍ਹਾਂ ਦਾ ਕੋਈ ਸਿਸਟਮ?
ਨਹੀਂ, ਕਿਵੇਂ ਦਰਖਤਾਂ ਨੂੰ ਅੱਗ ਲੱਗੀ ਹੋਈ ਸੀ।
ਜੀ ਜੀ।
ਉਹਦੇ ਨਾਲ ਸਾਡਾ ਬਾਕੀ ਜਾਨੀ ਨੁਕਸਾਨ ਜਿਹੜੇ ਹੋਏ ਅਲੱਗ ਹੈ, ਦਰਖਤ ਆਪਾਂ ਜਲਾਏ ਅਲੱਗ ਹੈ, ਤੇ ਜਿਹੜੀਆਂ ਸਾਡੀਆਂ ਤਾਰਾਂ ਟੁੱਟੀਆਂ ਉਹਦੇ ਨਾਲ ਬਹੁਤ ਜ਼ਿਆਦਾ ਉਹ ਅ, ਦ- ਜੋ ਤਾਰ ਟੁੱਟ ਗਈ, ਤਿੰਨ ਤਿੰਨ ਚਾਰ ਚਾਰ ਫੀਡਰ ਕ੍ਰਾਸ ਕਰਦੇ ਆ।
ਹੂੰ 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 ਦੋਸਤੋ, ਅ, ਮੈਂ ਤੁਹਾਡਾ ਸੁਖਜਿੰਦਰ ਸਿੰਘ ਝੱਲ।
ਉਹ ਸਾਰਾ।
ਅਸੀਂ ਅ, ਇੱਥੋਂ ਲੰਘ ਰਹੇ ਸੀਗੇ ਤੇ ਮੈਂ ਦੇਖਿਆ ਅੱਗੇ ਕੁਝ ਮੁਲਾਜ਼ਮ ਕੰਮ ਤੇ ਲੱਗੇ ਹੋਏ ਸੀਗੇ। ਅ, ਮੈਨੂੰ ਲੱਗਿਆ ਵੀ ਬਿਜਲੀ ਮੁਲਾਜ਼ਮ ਨੇ, ਤਕਰੀਬਨ ਦੁਪਹਿਰ ਸਿਖਰ ਦੁਪਹਿਰਾ ਸਿਖਰ ਦੁਪਹਿਰਾ ਹੋਇਆ ਹੋਇਆ, ਤੇ ਮੈਂ ਕਿਹਾ ਵੀ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹੀਦੀ ਹੈ। ਅ, ਤਕਰੀਬਨ ਤਿੰਨ ਕੁ ਵਜੇ ਦਾ ਜਿਹੜਾ ਸਮਾਂ ਹੈ, ਅ, ਆਓ ਅ, ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਅ, ਕਿਉਂਕਿ ਅੱਜ ਕੱਲ ਆਪਾਂ ਨੂੰ ਪਤਾ ਹੈ ਵੀ ਜਿਹੜੀ ਬਿਜਲੀ ਹੈ ਉਹਦੀ ਜ਼ਰੂਰਤ ਕਿੰਨੀ ਜ਼ਿਆਦਾ ਹੈ ਹਰ ਇੱਕ ਨੂੰ, ਕਿਉਂਕਿ ਹਰ ਇੱਕ ਉਪਕਰਨ ਹੈ ਜਿਹੜਾ ਉਹ ਬਿਜਲੀ ਦੇ ਚੱਲਦਾ ਹੈ, ਤੇ ਅਜਿਹੇ ਸਮੇਂ ਦੇ ਵਿੱਚ ਜਿਹੜਾ ਜਿਹੜੇ ਬਿਜਲੀ ਕਰਮਚਾਰੀ ਨੇ ਜਾਂ ਬਿਜਲੀ ਮੁਲਾਜ਼ਮ ਨੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਤੇ ਵਰਕ ਲੋਡ ਵੀ ਜ਼ਿਆਦਾ ਰਹਿੰਦਾ ਹੈ। ਤੇ ਆ ਤੁਸੀਂ ਦੇਖ ਸਕਦੇ ਹੋ ਅ, ਸਾਹਮਣੇ ਸਾਡੇ ਜਿਹੜੇ ਵੀਰ ਨੇ ਉਹ ਕੰਮ ਕਰਨ ਲੱਗੇ ਹੋਏ ਨੇ। ਅ, ਸਿਖਰ ਦੁਪਹਿਰਾ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਤੁਹਾਡੇ ਨਾਲ ਗੱਲ ਕਰੀ ਹੈ ਵੀ ਅ, ਕੋਈ ਸਮਾਂ ਹੁੰਦਾ ਸੀ ਪਹਿਲਾਂ ਅ, ਇੱਕ ਅ, ਬਿਜਲੀ ਵਾਲਿਆਂ ਦਾ ਖਾਸ ਕਰ ਜ਼ਿਮੀਂਦਾਰ ਭਾਈਚਾਰੇ 'ਚ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਹੁੰਦਾ ਸੀ ਵੀ ਜਿਸ ਤਰ੍ਹਾਂ ਕਿਹਾ ਜਾ ਸਕਦਾ ਵੀ ਜਿਵੇਂ ਇੱਕ ਸੱਪ ਤੋਂ ਬੰਦਾ ਡਰਦਾ ਹੈ ਤਾਂ ਇਸ ਤਰ੍ਹਾਂ ਬਿਜਲੀ ਮੁਲਾਜ਼ਮਾਂ ਦਾ ਡਰ ਸੀ। ਪਰ ਸਮੇਂ ਦੇ ਹਿਸਾਬ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ-ਹੌਲੀ ਉਹਨਾਂ 'ਚ ਬਦਲਾਅ ਆਇਆ। ਸੋ ਅ, ਇਹ ਇਹ ਠੇਕਾ ਕਰਮਚਾਰੀ ਨੇ ਜਾਂ ਬਿਜਲੀ ਮੁਲਾਜ਼ਮ ਨੇ, ਇਹਨਾਂ ਨਾਲ ਵੀ ਕਰ- ਅ, ਗੱਲ ਕਰਦੇ ਆ, ਪਰ ਇੱਕ ਦਾਤ ਦੇਣੀ ਬਣਦੀ ਹੈ ਵੀ ਸਿਖਰ ਦੁਪਹਿਰੇ ਦੇ ਵਿੱਚ, ਵੈਸੇ ਰਾਤਾਂ ਨੂੰ ਵੀ ਜਦੋਂ ਬਿਜਲੀ ਬੰਦ ਹੁੰਦੀ ਹੈ, ਜਦੋਂ ਹਨੇਰੀਆਂ ਵਗੈਰਾ ਆਉਂਦੀਆਂ ਨੇ, ਤਾਂ ਉਦੋਂ ਵੀ ਜਿਹੜਾ ਇਹਨਾਂ ਦੀ ਮਿਹਨਤ ਹੈ ਉਹਨੂੰ ਇੱਕ ਸਲੂਟ ਬਣਦਾ ਕਰਨਾ। ਪਰ ਅੱਜ ਲੰਘਦਿਆਂ ਤੇ ਅਸੀਂ ਦੇਖਿਆ ਵੀ ਧੁੱਪ ਬਹੁਤ ਆ, ਮੈਨੂੰ ਵੀ ਕਾਫੀ ਪਸੀਨਾ ਜਿਹੜਾ ਆ ਰਿਹਾ, ਧੁੱਪੇ ਖੜਿਆ ਨਹੀਂ ਜਾ ਰਿਹਾ। ਸੋ ਅਜਿਹੇ ਦੇ ਵਿੱਚ ਅ, ਜਿਹੜੇ ਮੁਲਾਜ਼ਮ ਨੇ ਉਹ ਕੰਮ ਕਰਦੇ ਨੇ। ਸੋ ਅ, ਗੱਲਬਾਤ ਕਰਦੇ ਆ ਇਹਨਾਂ ਨਾਲ। ਅ, ਹਾਂਜੀ ਬਾਈ ਜੀ, ਅ, ਦੋ ਕੁ ਮਿੰਟ ਦਓਗੇ ਸਾਨੂੰ?
ਹਾਂਜੀ ਸਰ।
ਅ, ਕੀ ਸ਼ੁਭ ਨਾਮ ਕੀ ਆ ਤੁਹਾਡਾ?
ਅ, ਸਰ ਮੇਰਾ ਨਾਮ ਜਗਦੀਪ ਸਿੰਘ ਜੀ।
ਅ, ਕੀ ਡੈਜੀਗਨੇਸ਼ਨ ਆ ਤੁਹਾਡੀ?
ਮੈਂ ਲਾਈਨਮੈਨ ਜੀ ਅਮਰ।
ਅ, ਇਹ ਜਿਹੜੇ ਮਤਲਬ ਜਿੰਨੇ ਕ ਹੁਣ ਤੁਸੀਂ ਮੁਲਾਜ਼ਮ ਲੱਗੇ ਹੋਏ, ਇਹ ਠੇਕੇ ਵਾਲੇ ਨੇ ਜਾਂ ਤੁਸੀਂ ਅ, ਪੱਕੇ ਕਰਮਚਾਰੀ ਲੱਗੇ ਹੋਏ ਹੋ?
ਨਹੀਂ ਸਰ, ਅ, ਚਾਰ ਅਸੀਂ ਪੱਕੇ ਕਰਮਚਾਰੀ ਹਾਂ।
ਹਾਂਜੀ ਹਾਂਜੀ।
ਤੇ ਇੱਕ ਸਾਥੀ ਸਾਡਾ ਅਪ੍ਰੈਂਟਸ ਹੈ।
ਅੱਛਾ ਅੱਛਾ।
ਗੁਰਸੇਵਕ ਸਿੰਘ।
ਠੀਕ ਹੈ ਠੀਕ ਹੈ। ਤੇ ਅ, ਮਤਲਬ ਅ, ਇਹ ਹੁਣ ਜਿਵੇਂ ਹੁਣ ਸਿਖਰ ਦੁਪਹਿਰਾ ਹੈ, ਅਜਿਹੇ 'ਚ ਹੀ ਤੁਸੀਂ ਕਿਉਂ ਕੰਮ ਕਰਨ ਲੱਗੇ ਹੋਏ ਹੋ? ਸ਼ਾਮ ਨੂੰ ਵੀ ਕਰਿਆ ਜਾ ਸਕਦਾ, ਜੋ ਸਵੇਰੇ ਕਰਿਆ ਜਾ ਸਕਦਾ ਸੀ ਇਹ ਤਾਂ।
ਨਹੀਂ ਸਰ, ਐਵੇਂ ਨਹੀਂ ਹੈਗੀ ਗੱਲ। ਇਹ ਸਵੇਰੇ ਸਾਨੂੰ ਜਾਣਕਾਰੀ ਮਿਲੀ ਸੀ। ਕੰਮ ਹੁਣ ਮਤਲਬ ਆਪਾਂ ਨੂੰ ਹੁਣ ਦਿਖ ਰਿਹਾ ਕਿ ਖਤਮ ਹੋ ਰਿਹਾ, ਪਰ ਅਸਲ 'ਚ ਕੰਮ ਸ਼ੁਰੂ ਵੀ ਹੁੰਦਾ ਹੁੰਦਾ। ਇਹ ਕੰਮ ਸਵੇਰੇ ਸ਼ੁਰੂ ਹੋਇਆ ਸੀ।
ਅੱਛਾ ਜੀ।
ਸਵੇਰੇ ਸਾਨੂੰ ਪਤਾ ਲੱਗਾ ਕਿ ਟਰਾਂਸਫਾਰਮਰ ਸੜ ਚੁੱਕਿਆ ਜੀ।
ਹਾਂ।
ਤੇ ਵੀਹ ਪੱਚੀ ਘਰਾਂ ਦੀ ਤਕਰੀਬਨ ਲਾਈਟ ਬੰਦ ਸੀ।
ਅੱਛਾ, ਆ ਜਿਹੜਾ ਤਕਰੀਬਨ ਕਲੋਨੀ ਹੈ। ਅੱਛਾ।
ਪੱਚੀ ਦਾ ਘਰਾਂ ਦਾ ਏਰੀਆ ਬੰਦ ਸੀ।
ਠੀਕ ਹੈ।
ਤੇ ਸਵੇਰੇ ਜਾਣਕਾਰੀ ਮਿਲਦੀ ਸੀ, ਸਵੇਰੇ ਨੌਂ ਵਜੇ ਦੇ ਕਰੀਬ ਇੱਥੇ ਪਹੁੰਚ ਗਏ ਸੀ ਜੀ।
ਔਰ ਉਸ ਤੋਂ ਪਹਿਲਾਂ ਸੜਿਆ ਹੋਇਆ ਟਰਾਂਸਫਾਰਮਰ ਉਤਾਰਿਆ ਗਿਆ?
ਹਾਂਜੀ ਹਾਂਜੀ, ਉਤਾਰ ਕੇ ਨਾਭਾ ਨਾਭਾ ਸਟੋਰ ਜਾਂਦਾ ਜੀ, ਤੇ ਸਟੋਰ ਤੋਂ ਉਸ ਤੋਂ ਬਾਅਦ ਨਵਾਂ ਆਇਆ ਹੁਣ ਆਉਣ ਸਾਰ।
ਮਤਲਬ ਆਉਂਦੇ ਆਉਂਦੇ ਨੂੰ ਇਹਨੂੰ ਵਾਪਸੀ ਆਉਂਦੇ ਆਉਂਦੇ ਨੂੰ ਸਿਖਰ ਦੁਪਹਿਰਾ ਹੋ ਗਿਆ।
ਦੁਪਹਿਰਾ, ਸਿਖਰ ਦੁਪਹਿਰਾ ਹੋ ਗਿਆ।
ਠੀਕ ਹੈ, ਠੀਕ ਹੈ।
ਸ਼ਾਮ ਵੀ ਰੱਖਿਆ, ਸ਼ਾਮ ਨੂੰ ਵੀ ਜਾ ਸਕਦਾ ਸੀ, ਪਰ ਇਹਦਾ ਕਾਰਨ ਇਹ ਹੈ ਕਿ ਸਰ ਸਵੇਰ ਦੀ ਲਾਈਟ ਬੰਦ ਹੈ, ਬੱਚੇ ਬਾਹਰ ਬੈਠੇ ਆ।
ਠੀਕ ਹੈ।
ਜਿਵੇਂ ਆਪਾਂ ਦੇਖ ਰਹੇ ਹਾਂ।
ਨਹੀਂ, ਪਹਿਲਾਂ ਤਾਂ ਜਗਦੀਪ ਜੀ ਹੁੰਦਾ ਹੁੰਦਾ ਸੀ ਵੀ ਚਲੋ ਜੇ ਅੱਜ ਟਰਾਂਸਫਾਰਮ ਫੁੱਕ ਗਿਆ ਤਾਂ ਮੁਲਾਜ਼ਮ ਕਹਿੰਦੇ ਹੁੰਦੇ ਸੀ ਕੋਈ ਨਹੀਂ, ਕੱਲ ਨੂੰ ਪਰਸੋਂ ਨੂੰ ਦੇਖ ਲਾਂਗੇ। ਉਹ ਵੀ ਸਮੇਂ ਆਪਾਂ ਨੇ ਦੇਖੇ ਨੇ। ਵੀ ਹੁਣ ਇਹੋ ਜਿਹਾ ਕੀ ਚੇਂਜਸ ਆਈ ਹੋਈ ਹੈ ਵੀ?
ਸਰ ਦੇਖੋ, ਨਵੇਂ ਮੁਲਾਜ਼ਮਾਂ ਦਾ ਬਹੁਤ ਫਰਕ ਹੈ। ਬਾਕੀ ਕੰਮ ਸਾਰੇ ਕਰਦੇ ਸੀ, ਪੁਰਾਣੇ ਮੁਲਾਜ਼ਮ ਆਪਣੀ ਜਗ੍ਹਾ ਸਹੀ ਸੀ।
ਠੀਕ ਹੈ ਜੀ।
ਹਰ ਇੱਕ ਆਪਣੀ ਜਗ੍ਹਾ ਸਹੀ ਹੁੰਦਾ, ਉਹਨਾਂ ਬਾਰੇ ਆਪਾਂ ਨਹੀਂ ਕਹਿ ਸਕਦੇ ਕਿਵੇਂ ਕੀ ਕਰਦੇ ਸੀ, ਪਰ ਅੱਜ ਅੱਜ ਦੇ ਟਾਈਮ ਦੇ ਵਿੱਚ ਥੋੜੀ ਲਾਈਟ ਦੀ ਵਰਤੋਂ ਜ਼ਿਆਦਾ ਵੱਧ ਗਈ ਆ। ਸਵੇਰ ਤੋਂ ਲੈ ਕੇ ਉੱਠਣ ਤੋਂ ਆਪਾਂ ਨੂੰ ਲਾਈਟ ਚਾਹੀਦੀ ਆ, ਵਾਈਫਾਈ ਚਾਹੀਦਾ ਹੈ, ਤੇ ਠੀਕ ਹੈ, ਨਹਾਉਣਾ ਹੈ ਸਵੇਰੇ, ਬੱਚੇ ਨੇ ਪੜ੍ਹਨਾ, ਕਿਸੇ ਦੇ ਪੇਪਰ ਹੈ, ਛੁੱਟੀਆਂ, ਆਨਲਾਈਨ ਕਲਾਸਾਂ ਲੱਗਣੀਆਂ, ਫੋਨ ਚਾਰਜ ਕਰਨੇ ਆ, ਫੋਨ ਤੋਂ ਬਿਨਾਂ ਮਤਲਬ ਹੁਣ ਥੋੜੀ ਜਿਹੀ ਉਹ ਟਾਈਮ ਥੋੜਾ ਟਾਈਮ ਨਿਕਲ ਸਕਦਾ ਸੀ, ਹੁਣ ਬਿਲਕੁਲ ਨਹੀਂ, ਸਵੇਰ ਤੋਂ ਫੋਨ ਆਉਣੇ ਸ਼ੁਰੂ ਹੋ ਜਾਂਦੇ।
ਇੱਕ ਹੋਰ ਮੈਨੂੰ ਨਾਲ ਲੱਗਦੀ ਲੱਗਦੀ ਗੱਲ ਯਾਦ ਆ ਗਈ, ਉਹ ਪਹਿਲਾਂ ਜਿਵੇਂ ਮੋਟਰ ਵਾਲਾ ਟਰਾਂਸਫਾਰਮ ਕੋਈ ਫੁੱਕਦਾ ਹੁੰਦਾ ਸੀ, ਮੰਨ ਲਓ ਦਸ ਬਾਰਾਂ ਮੋਟਰਾਂ ਉਦੋਂ ਇਕੱਠੇ ਜੁਆਇੰਟ ਟਰਾਂਸਫਾਰਮ ਹੋਇਆ ਕਰਦੇ ਸੀ। ਉਹ ਫਿਰ ਉਹ ਸਾਰੇ ਜਿਵੇਂ ਕਿਸਾਨ ਹੁੰਦੇ ਸੀ, ਕਿਉਂਕਿ ਚਲੋ ਮੇਰਾ ਆਪ ਦਾ ਜ਼ਿਮੀਂਦਾਰ ਭਾਈਚਾਰੇ ਨਾਲ, ਅਸੀਂ ਖੁਦ ਜ਼ਿਮੀਂਦਾਰ ਭਾਈਚਾਰੇ ਨਾਲ ਸੰਬੰਧ ਰੱਖਦੇ ਹਾਂ, ਤਾਂ ਉਹ ਤਕਰੀਬਨ ਥੋੜੇ ਥੋੜੇ ਪੈਸੇ ਇਕੱਠੇ ਕਰਦੇ ਹੁੰਦੇ ਸੀ ਉਦੋਂ। ਤਾਂ ਜੇ ਘਰ ਵਾਲਾ ਟਰਾਂਸਫਾਰਮ ਫੁੱਕ ਗਿਆ ਤਾਂ ਉਹ ਘਰਾਂ ਵਾਲੇ ਪੈਸੇ ਇਕੱਠੇ ਕਰਦੇ ਹੁੰਦੇ ਸੀ। ਤਾਂ ਹੁਣ ਇਸ ਤਰ੍ਹਾਂ ਦਾ ਕੋਈ ਸਿਸਟਮ
ਨਹੀਂ ਸਰ? ਹੁਣ ਇਵੇਂ ਦਾ ਕੁਝ ਨਹੀਂ ਹੈਗਾ, ਕੋਈ ਪੈਸੇ ਨਹੀਂ ਇਕੱਠੇ ਕੀਤੇ ਜਾਂਦੇ, ਕੁਝ ਨਹੀਂ ਹੈਗਾ। ਸਿਰਫ ਜਿਵੇਂ ਆਪਾਂ ਕੋਈ ਪਾਣੀ ਪੀ ਲਿਆ ਜਾਂ ਚਾਹ ਪੀ ਲਈ, ਉਹ ਵੀ ਕੋਈ ਘਰੋਂ,
ਉਹ ਮਤਲਬ ਇੱਕ ਤਾਂ ਚਲੋ ਉਹ ਸ਼ਿਸ਼ਟਾਚਾਰ ਹੈ ਸਾਡਾ।
ਜਿਵੇਂ ਆਪਾਂ ਕੋਈ ਬਸ ਹੁੰਦਾ ਹੈ ਕਿ ਕੋਈ ਚਾਹ ਲਿਆ ਜਾਂ ਪਾਣੀ ਲਿਆ, ਪੀ ਲਿਆ, ਬਸ ਹੋਰ ਕੁਝ ਨਹੀਂ।
ਤੇ ਚਲੋ ਤੁਸੀਂ ਇੱਕ ਸੇਵਾ ਕਰ ਰਹੇ ਹੋ, ਸਾਡਾ ਜੀ ਕਰਿਆ ਚਲੋ ਲੰਘ ਰਹੇ ਸੀਗੇ ਵੀ ਯਾਰ ਬਾਈ ਹੁਣਾਂ ਨਾਲ ਗੱਲ ਕਰਦੇ ਆ, ਚਲੋ ਲੋਕਲ ਵੀ ਆਪਾਂ। ਤੇ ਕੋਈ ਕੋਈ ਖਾਸ ਕਿਸਮ ਦੀਆਂ ਪਰੇਸ਼ਾਨੀਆਂ ਜਿਨ੍ਹਾਂ ਦਾ ਅੱਜ ਸਾਹਮਣਾ ਬਿਜਲੀ ਮੁਲਾਜ਼ਮਾਂ ਨੂੰ ਵੀ ਕਰਨਾ ਪੈ ਰਿਹਾ? ਦੇਖੋ ਇਲਜ਼ਾਮ ਤਾਂ ਚਲੋ ਬਹੁਤ ਤਰ੍ਹਾਂ ਦੇ ਲੱਗਦੇ ਆ, ਇਹ ਬਹੁਤ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਵੀ ਤੁਹਾਡੀਆਂ ਕੋਈ ਖਾਸ ਪਰੇਸ਼ਾਨੀਆਂ ਜਿਹਦਾ ਅੱਜ ਦੇ ਦੌਰ 'ਚ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ, ਇੱਕ ਜਿਵੇਂ ਕਿ ਪੈਡੀ ਸੀਜ਼ਨ ਹੈ, ਪੈਡੀ ਸੀਜ਼ਨ ਸਟਾਰਟ ਹੋਣਾ ਹੈ।
ਹਾਂ।
ਮਤਲਬ ਵਰਕਲੋਡ ਆ ਟਾਈਮ ਦੇ ਵਿੱਚ ਸਾਡੇ ਕੋਲੇ ਸਾਲ ਦਾ ਸਭ ਤੋਂ ਵੱਧ ਲੋਡ ਹੁੰਦਾ ਆ ਟਾਈਮ। ਆ ਟਾਈਮ ਦੇ ਵਿੱਚ ਕੰਮ ਗਰਮੀ ਦੇ ਵਿੱਚ ਹਰ ਇੱਕ ਟਰਾਂਸਫਾਰਮ ਵੀ ਚੱਲਣਾ ਚਾਹੀਦਾ, ਕਿਸੇ ਦੇ ਘਰ ਦੀ ਕੰਪਲੇਂਟ ਵੀ ਹੋਣੀ ਚਾਹੀਦੀ, ਉਹ ਵੀ ਟਾਈਮ ਦੇ ਟਾਈਮ ਤੇ ਹੋਣੀ ਚਾਹੀਦੀ ਹੈ, ਹਰ ਇੱਕ ਚੀਜ਼ ਹੈ। ਸਾਨੂੰ ਜਿੱਥੇ ਪ੍ਰੋਬਲਮ ਆਉਂਦੀ ਹੈ ਜੀ, ਇੱਕ ਤਾਂ ਜਿਵੇਂ ਮੰਨ ਲਓ ਦਸ ਮਿੰਟ ਲਈ ਲਾਈਟ ਬੰਦ ਹੁੰਦੀ ਹੈ, ਕਿਉਂਕਿ ਲਾਈਟ ਆ, ਮਸ਼ੀਨ ਹੈ ਬੰਦ, ਕੁਝ ਵੀ ਚੇਂਜ, ਕੋਈ ਟ੍ਰਿਪਿੰਗ ਲੈਣੀ ਹੈ, ਕੁਝ ਕਰਨਾ ਹੈ, ਦਸ ਮਿੰਟ ਲਈ ਲਾਈਟ ਬੰਦ ਹੁੰਦੀ ਹੈ, ਉਸੇ ਟਾਈਮ ਦੇ ਵਿੱਚ ਮਤਲਬ ਐਨੇ ਫੋਨ ਆ ਜਾਂਦੇ ਆ, ਇੰਨੇ ਕੁ ਫੋਨ ਆ ਜਾਂਦੇ ਹਾਂਜੀ, ਉਹੀ ਟਾਈਮ ਦੇ ਵਿੱਚ ਵਿੱਚ ਪੰਜ ਕੋਈ ਪੰਜ ਮਿੰਟ ਵੀ ਵੇਟ ਨਹੀਂ ਕਰਦਾ।
ਹੂੰ ਹੂੰ ਥੋੜੇ ਸਮੇਂ 'ਚ।
ਉਹ ਟਾਈਮ ਦੇ ਵਿੱਚ ਅਸੀਂ ਜਦੋਂ ਅ, ਕਰਨੀ ਹੁੰਦੀ, ਅਸੀਂ ਗ੍ਰਿਡ ਨਾਲ ਸੰਪਰਕ ਕਰਨਾ ਹੁੰਦਾ, ਜੇਈ ਸਾਹਿਬ ਨਾਲ ਸੰਪਰਕ ਕਰਨਾ ਹੁੰਦਾ। ਅਸੀਂ ਪੰਜ ਜਣਿਆਂ ਦੀ ਟੀਮ ਹੈ ਮੰਨ ਲਓ, ਅਸੀਂ ਆਪਣੇ 'ਚ ਸੰਪਰਕ ਰੱਖਣਾ ਹੁੰਦਾ, ਫਿਰ ਅਸੀਂ ਲਾਈਨ ਚੈੱਕ ਕਰਨੀ ਹੁੰਦੀ ਹੈ। ਕਈ ਵਾਰ ਇੰਨੇ ਫੋਨ ਆ ਜਾਂਦੇ ਆ ਜੀ, ਅਸੀਂ ਮਤਲਬ ਆਪਣੇ ਦੇ ਵਿੱਚ ਸੰਪਰਕ ਹੀ ਨਹੀਂ ਬਣਾ ਸਕਦੇ। ਉਹਦੇ ਨਾਲ ਮਤਲਬ ਲੋਕਾਂ ਨੂੰ ਤਾਂ ਇਹ ਕਾਹਲੀ ਹੁੰਦੀ ਆ ਕਿ ਮੈਂ ਛੇਤੀ ਲਾਈਟ ਪਤਾ ਕਰਾਂ, ਪਰ ਉਹ ਅਸਲ ਦੇ ਵਿੱਚ ਉਹ ਲਾਈਟ ਦਾ ਦੇਰੀ ਕਰ ਰਹੇ ਹੁੰਦੇ ਆ ਉਹਦੇ ਵਿੱਚ, ਉਹਦੇ ਨਾਲ ਦੇਰੀ ਹੁੰਦੀ ਆ ਲਾਈਟ ਦੇ ਵਿੱਚ।
ਵੀ ਇੱਕਦਮ ਇਕੱਠੇ ਫੋਨ ਆਉਣ।
ਹਾਂਜੀ ਹਾਂਜੀ, ਇੰਨੇ ਫੋਨ ਇੰਨੇ ਫੋਨ, ਮਤਲਬ ਅਸੀਂ ਜਿਹਨੂੰ ਅਸੀਂ ਗੱਲ ਕਰਨੀ ਹੁੰਦੀ, ਜਿਵੇਂ ਅਸੀਂ ਜੇਈ ਸਾਹਿਬਾਂ ਨਾਲ ਗੱਲ ਕਰੀ, ਉੱਥੇ ਸਾਡੀ ਗੱਲ ਵਿੱਚ ਗੈਪ ਪੈ ਜਾਂਦਾ।
ਕਿਤੇ ਨਾ ਕਿਤੇ ਰੁਕ ਜਾਂਦੀ ਆ। ਦੂਜੇ ਉਹ ਉਹਦੇ ਉਹਦਾ ਕਿਤੇ ਚਲੋ ਉਹਦਾ ਫਾਇਦਾ ਵੀ ਹੋਇਆ, ਉਹਦਾ ਨੁਕਸਾਨ ਵੀ ਹੋਇਆ ਵੀ ਮੁਲਾਜ਼ਮਾਂ ਦੇ ਨੰਬਰ ਜਾਣੀ ਕਿ ਹਰ ਇੱਕ ਬੰਦੇ ਕੋਲੇ ਨੇ।
ਹਾਂਜੀ।
ਤਾਂ ਉਹ ਉਹ ਫਾਇਦਾ ਵੀ ਹੁੰਦਾ ਚਲੋ ਜੇ ਕਿ ਵੇਲੇ ਕੁ ਵੇਲੇ ਲੋੜ ਪਵੇ, ਨੁਕਸਾਨ ਵੀ ਹੋ ਜਾਂਦਾ ਜਦੋਂ ਇੱਕਦਮ ਕੋਈ ਇਸ ਤਰ੍ਹਾਂ ਦੀ ਐਮਰਜੈਂਸੀ ਹੁੰਦੀ ਹੈ। ਹੂੰ ਵੀ ਉਹਦਾ ਇਹੀ ਹੈ ਵੀ ਥੋੜਾ ਪੇਸ਼ੈਂਸ ਰੱਖਣਾ ਚਾਹੀਦਾ।
ਹਾਂਜੀ, ਕਿਉਂਕਿ ਪੰਦਰਾਂ ਮਿੰਟ ਕੋਈ ਜ਼ਿਆਦਾ ਨਹੀਂ ਹੁੰਦੇ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਪੰਦਰਾਂ ਮਿੰਟ ਬਾਅਦ ਪੰਦਰਾਂ ਮਿੰਟ ਤੋਂ ਬਾਅਦ ਜ਼ਿਆਦਾ ਲਾਈਟ ਨਹੀਂ ਜਾਂਦੀ। ਅਗਰ ਤਾਂ ਕੋਈ ਅ, ਵੱਡੀ ਪ੍ਰੋਬਲਮ ਆ ਗਈ, ਚਲੋ ਉਹਨੂੰ ਟਾਈਮ ਲੱਗਣਾ ਹੀ ਲੱਗਣਾ, ਪਰ ਕਿਸੇ ਤੇ ਫੋਨ ਕਰਦੇ ਮਤਲਬ ਜਲਦੀ ਨਹੀਂ ਹੋਏਗਾ, ਕਿਉਂਕਿ ਅਸੀਂ ਆਪਣੇ ਆਪ ਬਹੁਤ ਸਪੀਡ ਨਾਲ ਕੰਮ ਕਰਨਾ ਹੁੰਦਾ, ਕਿਉਂਕਿ ਸਾਨੂੰ ਪਤਾ ਹੈ ਸਰਕਾਰ ਦੀਆਂ ਵੀ ਸਖਤ ਹਦਾਇਤਾਂ ਹੈ।
ਜੀ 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 ਹਾਂਜੀ।
ਬਾਕੀ ਜਿਵੇਂ ਇੱਕ ਚੀਜ਼ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।